ਲਓ ਜੀ, ਆਹ ਨਵੀਂ ਪਸੂੜੀ ਪੈ ਗਈ ਹੈ, ਰੰਗ 'ਚ ਭੰਗ ਪੈਂਦਾ ਨਜ਼ਰ ਆ ਰਿਹਾ ਹੈ। ਪਿਛਲੇ ਦਿਨੀਂ ਅਕਾਲੀ ਦਲ ਦੇ ਇੱਕ ਜਿੱਤੇ ਹੋਏ ਐਮਐਲਏ ਡਾਕਟਰ ਸੁਖਵਿੰਦਰ ਸੁੱਖੀ ਨੂੰ ਭਗਵੰਤ ਮਾਨ ਸਾਹਿਬ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਸੀ ਤੇ ਬੜੀਆਂ ਲਹਿਰਾਂ ਬਹਿਰਾਂ ਬਣੀਆਂ ਹੋਈਆਂ ਸੀ। ਸੁੱਖੀ ਸਾਹਿਬ ਵੀ ਖੁਸ਼ ਸੀ, ਮਾਨ ਸਾਹਿਬ ਵੀ ਖੁਸ਼ ਸੀ, ਆਮ ਆਦਮੀ ਪਾਰਟੀ ਵੀ ਖੁਸ਼ ਸੀ। ਤੇ ਆਹ ਨਵਾਂ ਵੰਝ ਗੱਡ ਦਿੱਤਾ। ਜਿਹੜੇ ਐਡਵੋਕੇਟ ਸਾਹਿਬ ਨੇ ਹਾਈ ਕੋਰਟ ਦੇ, ਐਚ.ਸੀ. ਅਰੋੜਾ ਸਾਹਿਬ, ਜਿਹੜੇ ਲੋਕਾਂ ਦੇ ਹੱਕਾਂ ਦੀਆਂ ਜਨਹਿਤ ਪਟੀਸ਼ਨਾਂ ਪਾਉਣ ਲਈ ਮਸ਼ਹੂਰ ਨੇ, ਤੇ ਅਰੋੜਾ ਸਾਹਿਬ ਨੇ, ਐਡਵੋਕੇਟ ਸਾਹਿਬ ਨੇ ਨੋਟਿਸ ਭੇਜ ਦਿੱਤਾ ਹੈ। ਇਹ ਡਾਕਟਰ ਸੁਖਵਿੰਦਰ ਸੁੱਖੀ ਜਿਹੜਾ ਐਮਐਲਏ ਬੰਗਾ ਤੋਂ ਜਿੱਤਿਆ ਹੋਇਆ, ਜਿੱਤਿਆ ਅਕਾਲੀ ਦਲ ਦੀ ਟਿਕਟ ਤੋਂ ਸੀ, ਸ਼ਾਮਲ ਆਮ ਆਦਮੀ ਪਾਰਟੀ 'ਚ ਹੋ ਗਿਆ। ਤੇ ਐਚ.ਸੀ. ਅਰੋੜਾ ਸਾਹਿਬ ਨੇ ਇਹ ਕਿਹਾ ਵੀ ਦੇਖੋ, ਤੁਸੀਂ ਜਾਂ ਤਾਂ ਤੁਰੰਤ ਅਸਤੀਫਾ ਦਿਓ ਆਪਦੇ ਐਮਐਲਏ ਦੇ ਅਹੁਦੇ ਤੋਂ, ਜਾਂ ਫਿਰ ਮੈਂ ਤੁਹਾਡੀ ਸ਼ਿਕਾਇਤ ਕਰਾਂਗਾ ਜਿਹੜੇ ਵਿਧਾਨ ਸਭਾ ਦੇ ਸਪੀਕਰ ਹੈ ਉਹਨੂੰ, ਤੇ ਕਾਨੂੰਨੀ ਤੌਰ ਤੇ ਅੱਗੇ ਵੀ ਤੁਹਾਡੇ ਖਿਲਾਫ ਮਾਮਲਾ ਫਿਰ ਮੈਂ ਚਲਾਵਾਂਗਾ। ਹੁਣ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇ ਦਿਆਂ। ਜਾਣਕਾਰੀ ਮਿੱਤਰੋ ਇਹ ਹੈ ਵੀ ਜਦੋਂ ਕੋਈ ਬੰਦਾ ਕਿਸੇ ਇੱਕ ਪਾਰਟੀ ਚੋਂ ਜਿੱਤ ਕੇ ਤੇ ਦੂਜੀ ਪਾਰਟੀ 'ਚ ਜਾਂਦਾ ਹੈ, ਤਾਂ ਇੱਕ ਕਾਨੂੰਨ ਹੈ, ਕਾਨੂੰਨ ਸੰਵਿਧਾਨਕ ਵੀ ਹੈ ਤੇ ਵਿਧਾਨ ਸਭਾ ਦਾ ਵੀ ਇਹ ਨਿਯਮ ਹੈ, ਤਾਂ ਉਹਨੂੰ ਆਪਣੀ ਪਹਿਲੀ ਪਾਰਟੀ ਤੋਂ ਅਸਤੀਫਾ ਦੇਣ ਤੋਂ ਬਾਅਦ ਆਪਦੀ ਐਮਐਲਏ ਤੋਂ ਅਸਤੀਫਾ ਦੇਣਾ ਪੈਂਦਾ ਜਾਂ ਆਪਦੇ ਐਮਪੀ ਤੋਂ ਅਸਤੀਫਾ ਦੇਣਾ ਪੈਂਦਾ, ਜੇ ਉਹ ਐਦਾਂ ਜਾਵੇ ਤਾਂ। ਜਿਵੇਂ ਸ਼ੀਤਲ ਅੰਗੁਰਾਲ ਨੇ ਦਿੱਤਾ ਸੀ ਜਦੋਂ ਉਹ ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ 'ਚ ਗਿਆ। ਤਾਂ ਹੁਣ ਇਹ ਜਿਹੜੇ ਭਾਈ ਸਾਹਿਬ ਅਕਾਲੀ ਦਲ ਤੋਂ ਜਿੱਤੇ ਹੋਏ ਨੇ ਐਮਐਲਏ ਡਾਕਟਰ ਸੁਖਵਿੰਦਰ ਸੁੱਖੀ ਬੰਗਾ ਵਿਧਾਨ ਸਭਾ ਸੀਟ ਤੋਂ, ਤੇ ਮਾਰ ਕੇ ਟਪੂਸੀ ਤੇ ਆਮ ਆਦਮੀ ਪਾਰਟੀ ਚਲੇ ਗਏ। ਪਿਛਲੇ ਟਾਈਮ ਤੋਂ ਟਪੂਸੀਆਂ ਮਾਰਨ ਦਾ ਰਿਵਾਜ ਬਹੁਤ ਵੱਧ ਗਿਆ। ਪਤਾ ਨਹੀਂ ਲੋਕਾਂ ਨੂੰ ਇਹ ਗੱਲ ਭੈੜੀ ਨਹੀਂ ਲੱਗਦੀ ਕਿ ਭੋਰਾ ਵੀ ਸਟੈਂਡ ਲੀਡਰਾਂ ਦਾ ਨਹੀਂ ਰਹਿ ਗਿਆ। ਖੈਰ, ਕੁਝ ਵੀ ਹੋਵੇ, ਪਰ ਹੁਣ ਜਦੋਂ ਐਡਵੋਕੇਟ ਐਚ.ਸੀ. ਅਰੋੜਾ, ਜਿਹੜੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਨੇ, ਉਹਨਾਂ ਨੇ ਨੋਟਿਸ ਭੇਜਿਆ ਤਾਂ ਉਹਨਾਂ ਨੇ ਹਵਾਲਾ ਦਿੱਤਾ। ਉਹ ਕਹਿੰਦੇ ਵੀ ਦੋ ਤਰੀਕਿਆਂ ਦੇ ਨਾਲ ਤੁਸੀਂ ਗਲਤ ਕੀਤਾ। ਇੱਕ ਤਾਂ ਸੰਵਿਧਾਨਕ ਕਾਨੂੰਨ ਦੇ ਮੁਤਾਬਕ, ਜਿਹੜਾ ਕਾਨੂੰਨ ਦਲ ਬਦਲੀ ਦੇ ਖਿਲਾਫ ਬਣਿਆ ਹੋਇਆ, ਜਿਹਦੀ ਧਾਰਾ 102 ਦੀ 2 ਤੇ 91 ਦੀ 2 ਦੇ ਮੁਤਾਬਕ ਤੁਸੀਂ ਉਲੰਘਣਾ ਕਰ ਰਹੇ ਹੋ, ਕਿਉਂਕਿ ਤੁਸੀਂ ਜਿੱਤੇ ਅਕਾਲੀ ਦਲ ਦੀ ਟਿਕਟ ਤੋਂ। ਲੋਕਾਂ ਨੇ ਵੋਟਾਂ ਕਿਹੜੀ ਪਾਰਟੀ ਨੂੰ ਪਾਈਆਂ ਬੰਗਾ ਤੋਂ? ਅਕਾਲੀ ਦਲ ਨੂੰ। ਲੋਕਾਂ ਨੇ ਅਕਾਲੀ ਦਲ ਦੀਆਂ ਨੀਤੀਆਂ ਨੂੰ, ਅਕਾਲੀ ਦਲ ਦੇ ਵਾਅਦਿਆਂ ਨੂੰ ਵੋਟਾਂ ਪਾ ਕੇ ਜਿਤਾਇਆ ਬੰਗਾ ਤੋਂ, ਤੇ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਆਮ ਆਦਮੀ ਪਾਰਟੀ ਨੂੰ ਬੰਗਾ ਦੇ ਲੋਕਾਂ ਨੇ ਹਰਾਇਆ ਹੋਇਆ।
ਤੇ ਤੁਸੀਂ ਉਹਨਾਂ ਨਾਲ ਜਾ ਕੇ ਰਲ ਗਏ ਹੋ ਤੇ ਇਹ ਤੁਸੀਂ ਉਲੰਘਣਾ ਕਰ ਰਹੇ ਹੋ ਉਸ ਦਲ ਬਦਲੀ ਵਾਲੇ ਕਾਨੂੰਨ ਦੀ। ਇਹ ਗੱਲ ਐਚ.ਸੀ. ਅਰੋੜਾ ਸਾਹਿਬ ਨੇ ਨੋਟਿਸ ਦੇ ਵਿੱਚ ਆਖੀ ਹੈ ਇਹ ਡਾਕਟਰ ਸੁੱਖੀ ਨੂੰ, ਤੇ ਉਹਨਾਂ ਨੇ ਕਿਹਾ ਵੀ ਤੁਰੰਤ ਤੁਸੀਂ ਅਸਤੀਫਾ ਦਿਓ, ਨਹੀਂ ਤਾਂ ਮੈਂ ਤੁਹਾਡੀ ਸ਼ਿਕਾਇਤ ਕਰਾਂਗਾ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ, ਕਿਉਂਕਿ ਵਿਧਾਨ ਸਭਾ ਦੇ ਨਿਯਮਾਂ ਮੁਤਾਬਕ ਵੀ ਤੁਸੀਂ ਇੰਜ ਨਹੀਂ ਕਰ ਸਕਦੇ, ਤੁਹਾਨੂੰ ਅਸਤੀਫਾ ਦੇਣਾ ਪੈਣਾ। ਹੁਣ ਦੇਖੋ, ਪਹਿਲੀ ਤਾਂ ਗੱਲ ਜੇ ਐਡਵੋਕੇਟ ਐਚ.ਸੀ. ਅਰੋੜਾ ਠੀਕ ਕਹਿ ਰਹੇ ਨੇ ਤੇ ਪਤਾ ਹੈ ਡਾਕਟਰ ਸੁੱਖੀ ਸਾਹਿਬ ਨੂੰ ਵੀ ਹੋਊਗਾ, ਆਮ ਆਦਮੀ ਪਾਰਟੀ ਨੂੰ ਵੀ ਹੋਊਗਾ, ਇਹ ਸਾਰੇ ਸਿਆਣੇ ਨੇ, ਐਡੀ ਕੋਈ ਨਿਆਣਿਆਂ ਵਾਲੀ ਗੱਲ ਤਾਂ ਹੈ ਨਹੀਂ, ਤਾਂ ਪਹਿਲਾਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ ਹੁਣ ਤੱਕ। ਕੋਈ ਐਡਵੋਕੇਟ ਕਵੇ, ਉਹ ਦਬਾਅ ਪਾਏ, ਰੌਲਾ ਪਵੇ, ਫਿਰ ਅਸਤੀਫਾ ਦੇਣਾ ਤੇ ਮੀਂਗਣਾ ਘੋਲ ਕੇ ਦੇਣ ਨਾਲੋਂ ਚੰਗਾ ਕਿ ਜੇਕਰ ਉਂਝ ਹੀ ਦੇ ਦਿੱਤਾ ਜਾਵੇ ਤਾਂ ਚੰਗਾ ਸੀ। ਤਾਂ ਹੁਣ ਕੀ ਡਾਕਟਰ ਸੁੱਖੀ ਅਸਤੀਫਾ ਦੇਣਗੇ ਜਾਂ ਇਹ ਮਾਮਲਾ ਰਿੜਕੂਗਾ? ਪਹਿਲਾਂ ਜਦੋਂ ਸ਼ੀਤਲ ਅੰਗੁਰਾਲ ਨੇ ਦਿੱਤਾ ਅਸਤੀਫਾ, ਉਹਨੇ ਵੀ ਬੜਾ ਇਸੇ ਤਰ੍ਹਾਂ ਘਿਸੜ ਘਿਸੜ ਕੇ ਤੇ ਦਿੱਤਾ, ਬਾਅਦ 'ਚ ਉਹਦਾ ਮਨਜ਼ੂਰ ਨਹੀਂ ਕੀਤਾ ਜਾ ਰਿਹਾ ਸੀ ਅਸਤੀਫਾ। ਕਿੰਨਾ ਟਾਈਮ ਉਹਦਾ ਸਪੀਕਰ ਸਾਹਿਬ ਨੇ ਮਨਜ਼ੂਰ ਨਹੀਂ ਕੀਤਾ, ਫੇਰ ਜਾ ਕੇ ਮਨਜ਼ੂਰ ਕੀਤਾ। ਅੱਛਾ, ਹੁਣ ਇਹਨੂੰ ਅਸਤੀਫਾ ਦੇਣ ਲਈ ਕਿਹਾ ਐਡਵੋਕੇਟ ਨੇ। ਦੇਖੋ ਮਿੱਤਰੋ, ਗੱਲ ਇਹ ਆ, ਪਹਿਲੀ ਤਾਂ ਗੱਲ ਇਹ ਦਲ ਬਦਲੀ ਕੋਈ ਛੋਟੀ ਚੀਜ਼ ਨਹੀਂ। ਇਹਨਾਂ ਦਲ ਬਦਲੀਆਂ ਨੇ, ਇਹਨਾਂ ਟਪੂਸੀਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਆਮ ਜਨਤਾ ਦਾ। ਇਹ ਨੁਕਸਾਨ ਕੋਈ ਇਹਨਾਂ ਨੇਤਾਵਾਂ ਦਾ ਨਹੀਂ, ਇਹ ਕੋਈ ਰਾਜ ਨੇਤਾਵਾਂ ਦਾ ਨਹੀਂ, ਨੁਕਸਾਨ ਆਮ ਜਨਤਾ ਦਾ। ਹਮੇਸ਼ਾ ਆਮ ਜਨਤਾ ਪਿਸਦੀ ਹੈ, ਹਮੇਸ਼ਾ ਆਮ ਜਨਤਾ ਜਿਹੜੀ ਆ ਉਹਨੂੰ ਬੁੱਧੂ ਬਣਾਇਆ ਜਾਂਦਾ, ਉਹਨੂੰ ਬੇਵਕੂਫ ਬਣਾਇਆ ਜਾਂਦਾ। ਇਹ ਲੀਡਰ ਕੀ ਕਹਿੰਦੇ ਨੇ? ਜਦੋਂ ਕੋਈ ਲੀਡਰ ਇੱਕ ਪਾਸੋਂ ਟਪੂਸੀ ਮਾਰ ਕੇ ਦੂਜੀ ਪਾਰਟੀ 'ਚ ਜਾਂਦਾ, ਜਾਂਦਾ ਤਾਂ ਆਪਦੇ ਫਾਇਦੇ ਲਈ ਆ, ਤੇ ਸਾਰੇ ਕਹਿੰਦੇ ਕੀ ਨੇ ਵੀ ਮੈਂ ਜਨਤਾ ਦੀ ਭਲਾਈ ਲਈ, ਹਲਕੇ ਦੀ ਭਲਾਈ ਲਈ, ਲੋਕਾਂ ਦੀ ਸੇਵਾ ਲਈ ਇੰਜ ਕੀਤਾ। ਪਰ ਕੀ ਲੋਕਾਂ ਦੀ ਸੇਵਾ ਲਈ ਕੀਤਾ ਹੁੰਦਾ? ਬਿਲਕੁਲ ਲੋਕਾਂ ਦੀ ਸੇਵਾ ਨਾਲ ਕੋਈ ਮਤਲਬ ਨਹੀਂ। ਕੋਈ ਇੱਕ ਅੱਧਾ ਕੋਈ ਵਿਰਲਾ ਨੇਤਾ ਹੋਊਗਾ ਜਿਹਨੂੰ ਲੋਕਾਂ ਦਾ ਕੋਈ ਮਾੜਾ ਮੋਟਾ ਫਿਕਰ ਹੋਵੇ। ਬਾਕੀ ਸਾਰੇ ਜਿਹੜੇ ਸਿਆਸਤ ਨੂੰ ਇੱਕ ਵਪਾਰ ਸਮਝ ਕੇ, ਇੱਕ ਧੰਦਾ ਸਮਝ ਕੇ ਆਉਂਦੇ ਨੇ ਤੇ ਉਹ ਧੰਦਾ ਖੂਬ ਜਮਾਉਣ ਦੀ ਕੋਸ਼ਿਸ਼ ਕਰਦੇ ਨੇ। ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ, ਜਿੱਥੋਂ ਮਲਾਈਦਾਰ ਅਹੁਦੇ ਮਿਲ ਸਕਦੇ ਨੇ, ਉਧਰ ਟਪੂਸੀਆਂ ਵੱਜਦੀਆਂ ਨੇ ਤੇ ਜਿਨ੍ਹਾਂ ਦੀ ਬੇੜੀ ਥੋੜ੍ਹੀ ਜਿਹੀ ਥੱਲੇ ਨੂੰ ਚਲੀ ਜਾਂਦੀ ਆ, ਉਸ ਬੇੜੀ ਚੋਂ ਛਾਲਾਂ ਵੱਜਦੀਆਂ ਨੇ। ਹੁਣ ਰਵਨੀਤ ਬਿੱਟੂ ਸਾਹਿਬ ਨੇ ਟਪੂਸੀ ਮਾਰੀ ਬੀਜੇਪੀ 'ਚ, ਕਿਉਂ ਮਾਰੀ? ਜੇ ਸਰਕਾਰ ਸੈਂਟਰ 'ਚ ਕਾਂਗਰਸ ਦੀ ਹੁੰਦੀ ਜਾਂ ਪੰਜਾਬ 'ਚ ਹੁੰਦੀ, ਬਿੱਟੂ ਕਦੇ ਨਹੀਂ ਟਪੂਸੀ ਮਾਰਦਾ ਸੀ। ਕੈਪਟਨ ਅਮਰਿੰਦਰ ਨੇ ਛਾਲ ਮਾਰੀ, ਜਿਹੜੇ ਸੁਨੀਲ ਜਾਖੜ ਸਾਹਿਬ ਨੇ ਟਪੂਸੀ ਮਾਰੀ, ਰਾਣਾ ਗੁਰਮੀਤ ਸਿੰਘ ਸੋਢੀ ਨੇ, ਕਿੰਨਿਆਂ ਨੇ ਹੁਣ ਤੱਕ ਇਹ ਕੁਛ ਕੀਤਾ। ਅਕਾਲੀ ਦਲ ਚੋਂ ਟਪੂਸੀਆਂ ਕਈ, ਮਤਲਬ ਜਿਨ੍ਹਾਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਧਰ ਹੀ ਵੱਧ ਕਿਉਂ ਗਏ?
ਕਾਰਨ ਉਹੀ ਕਿ ਜਿੱਧਰੋਂ ਕੁਝ ਮਿਲ ਸਕਦਾ ਉਧਰ ਹੀ।